ਤੁਸੀਂ ਐਫੀਡੇਵਿਟ ਲਾ ਕੇ ਤੇ ਚੁੱਲ੍ਹਾ ਟੈਕਸ ਦੀ ਥਾਂ ਤੇ ਫਾਈਲਾਂ ਜਮ੍ਹਾਂ ਕਰਾ ਦਿਓ। ਹੁਣ ਜੇ ਸਾਡੀ ਕੋਈ ਫਾਈਲ ਰਿਜੈਕਟ ਹੋਈ ਅਕਾਲੀ ਦਲ ਅੰਮ੍ਰਿਤਸਰ ਦੇ ਬੰਦੇ ਦੀ, ਅਸੀਂ ਸਰਕਾਰ ਦੀ ਨੱਕ 'ਚ ਦਮ ਕਰ ਦਿਆਂਗੇ।
ਜੀ।
ਅੱਜ ਅਸੀਂ ਇਸੇ ਕਰਕੇ ਆਏ ਵੀ ਸਾਡੇ ਕਿਸੇ ਬੰਦੇ ਨਾਲ ਧੱਕੇਸ਼ਾਹੀ ਨਾ ਹੋਵੇ। ਸਾਡੇ ਬਹੁਤ ਸਾਰੇ ਪਿੰਡਾਂ 'ਚ ਇੱਥੇ ਸਰਪੰਚ ਜਿਹੜੇ ਉਹ ਕਾਗਜ਼ ਭਰ ਰਹੇ ਨੇ, ਅਸੀਂ ਉਹਨਾਂ ਦੀ ਹਮਾਇਤ ਲਈ ਇੱਥੇ ਆਏ। ਚੁੱਲ੍ਹਾ ਟੈਕਸ ਨਹੀਂ ਦਿੱਤੇ ਗਏ।
ਹੂੰ
ਕੁਝ ਬੰਦਿਆਂ ਨੇ ਲੱਖ ਲੱਖ ਰੁਪਏ ਦੀ ਸਾਡੇ ਕੋਲ ਮੰਗ ਕੀਤੀ, ਸਾਡੇ ਬੰਦਿਆਂ ਕੋਲੋਂ ਵੀ ਚੁੱਲ੍ਹਾ ਟੈਕਸ ਲੈਣਾ ਤੇ ਲੱਖ ਰੁਪਈਆ ਲੱਗੇਗਾ।
ਹੂੰ
ਇਹ ਬਦਲਾਅ ਹੈ। ਇੱਕ ਇੱਕੀ ਰੁਪਏ ਦਾ ਜਿਹੜਾ ਚੁੱਲ੍ਹਾ ਟੈਕਸ।
ਨਹੀਂ, ਸੁਣਨ ਵਿੱਚ ਆਇਆ ਵੀ ਦੋ ਦੋ ਲੱਖ ਤੱਕ ਹੀ ਚੱਲਿਆ ਹੈਗਾ।
ਹਾਂ, ਮੈਂ ਸਾਡੇ ਬੰਦਿਆਂ ਕੋਲ ਲੱਖ ਲੱਖ ਮੰਗਿਆ, ਗਾਂਹ ਲੋਕਾਂ ਕੋਲ ਕਿੰਨੇ ਮੰਗੇ ਉਹਦੀ ਨਹੀਂ ਸੀ ਗੱਲ ਕਰਦੇ। ਪਰ
ਅੱਛਾ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ mamdot ਮੰਡੀ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਲੋਕ, ਤੁਸੀਂ ਦੇਖ ਸਕਦੇ ਹੋ ਇਸ ਪਾਸੇ ਤਸਵੀਰਾਂ, ਜਿਵੇਂ ਪੰਚਾਇਤੀ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਹੋਣ ਜਾ ਰਹੀਆਂ ਹੈਗੀਆਂ ਨੇ। ਅੱਜ ਅਖੀਰਲਾ ਦਿਨ ਹੈਗਾ ਨਾਮਜ਼ਦਗੀ ਪੱਤਰ ਦਾਖਲ ਹੋਣ ਦੇ। ਸੋ ਲੋਕਾਂ ਦੇ ਵਿੱਚ ਬੜਾ ਰੁਝਾਨ ਹੈ, ਲੋਕ ਲਾਈਨਾਂ ਦੇ ਵਿੱਚ ਖੜ ਕੇ, ਹਜ਼ਾਰਾਂ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਸੋ ਇੱਥੇ ਸਾਡੇ ਨਾਲ ਆਗੂ ਮੌਜੂਦ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਸੋ ਆਗੂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਪੰਜਾਬ ਦਾ ਮਾਹੌਲ ਜਿਹੜਾ ਕਿਵੇਂ ਹੈਗਾ, ਪੁਰਾਣੀਆਂ ਸਰਕਾਰਾਂ ਤੇ ਅੱਜ ਦੀ ਸਰਕਾਰ ਦੇ ਵਿੱਚ ਕਿੰਨਾ ਕੁ ਅੰਤਰ ਹੈਗਾ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਤੇ ਲਾਈਕ ਜ਼ਰੂਰ ਕਰੋ। ਸੋ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਜਿੰਦਰ ਸਿੰਘ ਜੀ, ਜਿਸ ਤਰ੍ਹਾਂ ਸਮਾਂ ਆਪਾਂ ਗੱਲ ਕਰਦੇ ਹਾਂ ਪਿਛਲੀਆਂ ਸਰਕਾਰਾਂ ਦੀ, ਅਕਾਲੀ ਸਰਕਾਰਾਂ ਰਹੀਆਂ ਹੈਗੀਆਂ ਨੇ ਜਾਂ ਕਾਂਗਰਸ ਸਰਕਾਰ ਹੈਗੀ ਸੀਗੀ, ਤੁਸੀਂ ਬਦਲਾਅ ਕਰਕੇ ਇੱਕ ਨਵਾਂ ਲੈ ਕੇ ਆਏ ਆਮ ਆਦਮੀ ਪਾਰਟੀ ਦਾ, ਉਸ ਸਮੇਂ ਦਾ ਤੇ ਅੱਜ ਦਾ ਸਮੇਂ ਦਾ ਕਿੰਨਾ ਕੁ ਅੰਤਰ ਹੈ?
ਅੰਤਰ ਤੁਹਾਡੇ ਸਾਹਮਣੇ ਆ, ਕਿਉਂਕਿ ਪਿਛਲੀਆਂ ਸਰਕਾਰਾਂ ਵਿੱਚ ਵੀ ਧੱਕੇਸ਼ਾਹੀ ਹੁੰਦੀ ਸੀ ਤੇ ਇਸ ਸਰਕਾਰ ਨੇ ਇੱਕ ਬਦਲਾਅ ਇਹ ਕੀਤਾ ਵੀ ਕਿਸੇ ਨੂੰ ਕਾਗਜ਼ ਹੀ ਨਾ ਦਿਓ।
ਜੀ। ਜੀ ਜੀ। ਹੂੰ
ਜੇ ਤਾਂ ਐਮਐਲਏ ਦੇ ਜਾ ਕੇ ਗੋਡੇ ਫੜ ਲਵੇ ਤੇ ਉੱਥੇ ਸਬਰ ਸੰਮਤੀ ਹੋ ਜਾਂਦੀ ਹੈ।
ਹੂੰ
ਸਰਬਸੰਮਤੀ ਨਹੀਂ, ਸਬਰ ਸੰਮਤੀ ਹੈ, ਕਿਉਂਕਿ ਜਦੋਂ ਦੂਜੀ ਪਾਰਟੀ ਨੂੰ ਕਾਗਜ਼ ਹੀ ਨਹੀਂ ਮਿਲ ਰਿਹਾ।
ਜੀ।
ਅਹ ਸਾਡੇ ਵੀ ਜਿਹੜੇ ਸਰਪੰਚ ਸੀ, ਅਸੀਂ ਖਿਲਾਰੇ ਸੀ, ਉਹਨਾਂ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤੇ ਗਏ।
ਹਾਂਜੀ। ਹੂੰ
ਕੁਝ ਬੰਦਿਆਂ ਨੇ ਲੱਖ ਲੱਖ ਰੁਪਏ ਦੀ ਸਾਡੇ ਕੋਲ ਮੰਗ ਕੀਤੀ, ਸਾਡੇ ਬੰਦਿਆਂ ਕੋਲੋਂ ਵੀ ਚੁੱਲ੍ਹਾ ਟੈਕਸ ਲੈਣਾ ਤੇ ਲੱਖ ਰੁਪਈਆ ਲੱਗੇਗਾ।
ਹੂੰ
ਇਹ ਬਦਲਾਅ ਹੈ। ਇੱਕ ਇੱਕੀ ਰੁਪਏ ਦਾ ਜਿਹੜਾ ਚੁੱਲ੍ਹਾ ਟੈਕਸ।
ਨਹੀਂ, ਸੁਣਨ ਵਿੱਚ ਆਇਆ ਵੀ ਦੋ ਦੋ ਲੱਖ ਤੱਕ ਹੀ ਚੱਲਿਆ ਹੈਗਾ।
ਹਾਂ, ਮੈਂ ਸਾਡੇ ਬੰਦਿਆਂ ਕੋਲ ਲੱਖ ਲੱਖ ਮੰਗਿਆ, ਗਾਂਹ ਲੋਕਾਂ ਕੋਲ ਕਿੰਨੇ ਮੰਗੇ ਉਹਦੀ ਨਹੀਂ ਸੀ ਗੱਲ ਕਰਦੇ।
ਅੱਛਾ।
ਪਰ ਜਿਹੜੇ ਚੁੱਲ੍ਹਾ ਟੈਕਸ ਅਸੀਂ ਉਹਦੀ ਥਾਂ ਤੇ ਫਿਰ ਐਫੀਡੇਵਿਟ ਲਾਉਣੇ ਪੈਣੇ ਖੀਰ ਕੋਰਟ ਦੇ ਹੁਕਮ ਅਨੁਸਾਰ।
ਅੱਛਾ।
ਜੇ ਸਾਡੇ ਕੋਲ ਕਾਗਜ਼ ਹੀ ਨਹੀਂ ਭਰ ਦਿੱਤੇ ਜਾ ਰਹੇ ਤੇ ਕੀ ਲੋਕ ਇਹ ਬਦਲਾਅ ਚਾਹੁੰਦੇ ਸੀ?
ਜੀ। ਹੂੰ
ਬਦਲਾਅ ਦਾ ਮਤਲਬ ਸੀ ਇੱਕ ਸਾਫ਼ ਸੁਥਰੀ ਸਰਕਾਰ।
ਜੀ।
ਪਰ ਜਿਹੜੀ ਧੱਕੇਸ਼ਾਹੀ ਇੱਥੋਂ ਦੇ ਮੌਜੂਦਾ ਐਮਐਲਏ ਦਿਹਾਤੀ ਤੇ ਸ਼ਹਿਰੀ ਕਰ ਰਹੇ ਨੇ, ਉਹ ਇੱਕ ਯਾਦ ਰੱਖਣ ਯੋਗ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਧੱਕੇਸ਼ਾਹੀ ਹੁੰਦੀ ਸੀ ਤੇ ਉਹ ਧੱਕੇਸ਼ਾਹੀ ਦੁੱਗਣੇ ਰੂਪ 'ਚ ਹੋ ਰਹੀ ਹੈ।
ਵੀਡੀਓ ਕਲਿੱਪ ਬਣਾ ਦਿਓ ਜੀ। ਜੀ। ਹੂੰ
ਪਿਛਲੇ ਸਰਕਾਰਾਂ ਦੇ ਵਿੱਚ ਫਾਈਲਾਂ ਖੋਹੀਆਂ ਜਾਂਦੀਆਂ ਸੀ, ਹੁਣ ਵੀ ਖੋਹੀਆਂ ਜਾਂਦੀਆਂ ਨੇ।
ਜੀ। ਜੀ।
ਪਿਛਲੀਆਂ ਸਰਕਾਰਾਂ ਦੇ ਵਿੱਚ ਦਬਾਇਆ ਜਾਂਦਾ ਸੀ, ਹੁਣ ਵੀ ਦਬਾਇਆ ਜਾਂਦਾ ਹੈ।
ਹੂੰ
ਪਿਛਲੀਆਂ ਸਰਕਾਰਾਂ ਦੇ ਵਿੱਚ ਇੰਨਾ ਹੈਗਾ ਸੀ ਲੋਕਾਂ ਨੂੰ ਚੁੱਲ੍ਹਾ ਟੈਕਸ ਮਿਲ ਜਾਂਦਾ ਸੀ, ਪਰ ਬਦਲਾਅ ਇਹ ਆਇਆ ਵੀ ਹੁਣ ਪੇਪਰ ਹੀ ਨਹੀਂ ਦਿੰਦੇ।
ਜੀ। ਜੀ।
ਜਿਹੜਾ ਸੈਕਟਰੀ ਏ ਉਹ ਇਹਨਾਂ ਆਗੂਆਂ ਦੇ ਘਰ ਦੇ ਵਿੱਚ ਜਾ ਕੇ ਬੈਠਾ ਹੁੰਦਾ ਕਮਰੇ 'ਚ, ਦਫ਼ਤਰ ਦੇ ਵਿੱਚ ਕੋਈ ਸੈਕਟਰੀ ਨਹੀਂ ਮਿਲ ਰਿਹਾ ਕਿਸੇ ਬੰਦੇ ਨੂੰ।
ਹੂੰ ਜੀ।
ਚੁੱਲ੍ਹਾ ਟੈਕਸ ਇੱਥੇ ਜਿਹਦੇ ਕੋਲ ਮਰਜ਼ੀ ਪੁੱਛ ਲਓ, ਜੇ ਤਾਂ ਉਹ ਦਈਏ ਦੇ ਗੋਡੇ ਫੜੇ ਨੇ ਤੁਹਾਨੂੰ ਚੁੱਲ੍ਹਾ ਟੈਕਸ ਮਿਲ ਗਿਆ, ਉਹਦੇ ਨਾਲ ਕੀ ਲੈਣ ਦੇਣ ਕੀਤਾ, ਕੀ ਨਹੀਂ ਕੀਤਾ, ਤੇ ਦੂਜੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ।
ਜੀ। ਨਹੀਂ ਵੀਰ ਜੀ, ਦੱਸਦੇ ਵੀ ਕਹਿੰਦੇ ਵੀ ਦੋ ਦਿਨ ਤੱਕ ਘੱਟੋ ਘੱਟ ਲੋ- ਤਾਲੇ ਲੱਗੇ ਰਹੇ ਦਫ਼ਤਰਾਂ ਨੂੰ।
ਬਿਲਕੁਲ, ਇੱਥੇ ਕਾਂਗਰਸ ਦੇ ਐਮਪੀ ਘੁਬਾਇਆ ਸਾਹਿਬ ਵੀ ਆਏ ਸੀ, ਦੂਜੀ ਪਾਰਟੀ ਦੇ ਨੇ ਭਾਵੇਂ ਉਹ ਵੀ ਆਏ ਨੇ, ਉਦੋਂ ਤਾਲੇ ਵੇਖੇ ਨੇ।
ਨਹੀਂ ਨਹੀਂ, ਇਹ ਇਹ ਸੋਚਣ ਵਾਲੀ ਗੱਲ ਹੈ ਵੀ ਆਮ ਆਦਮੀ ਪਾਰਟੀ ਦਾ ਕਾਨੂੰਨ ਕਿਹੜਾ ਹੈਗਾ?
ਕਾਨੂੰਨ ਕੋਈ ਨਹੀਂਗਾ।
ਹੂੰ
ਜੇ ਕਾਨੂੰਨ ਦਾ ਰਾਜ ਹੁੰਦਾ ਤੇ ਲੋਕ ਪੰਜਾਬ ਨੂੰ ਛੱਡ ਕੇ ਬਾਹਰ ਨੂੰ ਨਾ ਭੱਜਦੇ, ਅੱਜ ਇੱਥੇ ਇਸ ਤਰ੍ਹਾਂ ਮੇਲੇ ਨਾ ਲੱਗੇ ਹੁੰਦੇ।
ਜੀ ਜੀ
ਲੋਕ ਆਪਦੇ ਕਾਗਜ਼ ਭਰਦੇ, ਕਾਗਜ਼ ਭਰ ਕੇ ਜਿਹੜੇ ਸਰਪੰਚ ਪੰਚਾਇਤ ਨੇ ਬਣਾਉਣਾ ਹੁੰਦਾ, ਲੋਕੀ ਲੋਕ ਆਪਣੇ ਆਪ ਸਰਪੰਚ ਬਣਾਉਂਦੇ।
ਜੀ।
ਸਭ ਤੋਂ ਪਹਿਲੀ ਸਰਕਾਰ ਆਈ ਜਿਹਨੇ ਲੋਕਾਂ ਦਾ ਵੋਟ ਪਾਉਣ ਦਾ ਅਧਿਕਾਰ ਹੀ ਖੋਹ ਲਿਆ, ਕਿਉਂਕਿ ਜੇ ਸਰਪੰਚ ਹੀ ਅੱਗੋਂ ਦੂਜਾ ਨਾ ਖਲੋਵੇਗਾ ਤੇ ਵੋਟ ਪਾਉਣ ਦਾ ਅਧਿਕਾਰ ਤਾਂ ਖਤਮ ਹੋ ਗਿਆ।
ਜੀ। ਜੀ।
ਸੋ ਇਹੋ ਜਿਹੀਆਂ ਜਿਹੜੀਆਂ ਆਪ ਹੁਦਰੀਆਂ ਗੱਲਾਂ ਨੇ, ਲੋਕਾਂ ਨੇ ਬੋਲੀਆਂ ਲਾ ਲਾ ਕੇ ਸਰਪੰਚੀਆਂ ਲਈਆਂ ਨੇ, ਸਿਰੇ ਦਾ ਭ੍ਰਿਸ਼ਟਾਚਾਰ ਇਸ ਸਰਕਾਰ 'ਚ ਹੋਇਆ।
ਜੀ। ਵੀਰ ਜੀ, ਜਿਵੇਂ ਗੱਲ ਕਰੀਏ ਫਾਈਲਾਂ ਜਮ੍ਹਾਂ ਹੋ ਰਹੀਆਂ ਸੀਗੀਆਂ ਪਹਿਲੇ, ਦੂਜੇ, ਤੀਜੇ ਦਿਨ, ਕਹਿੰਦੇ ਵੀ ਪੰਜ ਸੌ ਸੱਤ ਸੌ ਰੁਪਏ ਇਕੱਲਾ ਫਾਈਲ ਜਮ੍ਹਾਂ ਕਰਨ ਦਾ ਵੀ ਚੱਲਿਆ ਹੈਗਾ।
ਸਾਨੂੰ ਇਸ ਬਾਰੇ ਨਹੀਂ ਕੁਝ ਕਹਿ ਸਕਦੇ।
ਖਬਰਾਂ ਆਈਆਂ।
ਹਾਂ, ਖਬਰਾਂ ਆਈਆਂ ਨੇ, ਖਬਰਾਂ 'ਚ ਅਸੀਂ ਬੜਾ ਕੁਝ ਸੁਣਿਆ, ਪਰ ਜੋ ਸਾਡੇ ਨਾਲ ਹੋਈ, ਸਾਡੇ ਬੰਦਿਆਂ ਨਾਲ ਹੋਈ ਹੈ, ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ, ਲੱਖ ਲੱਖ ਰੁਪਏ ਤੱਕ ਦੀ ਮੰਗ ਕੀਤੀ ਗਈ ਹੈ।
ਜੀ,
ਅਖੀਰ ਅਸੀਂ ਚੁੱਲ੍ਹਾ ਟੈਕਸ ਤੋਂ ਬਗੈਰ ਆਪਣੇ ਬੰਦੇ ਨੇ ਫਾਈਲਾਂ ਭਰਾਈਆਂ ਨੇ।
ਹੂੰ
ਹਾਈ ਕੋਰਟ ਦੇ ਹੁਕਮਾਂ ਅਨੁਸਾਰ ਵੀ ਤੁਸੀਂ ਐਫੀਡੇਵਿਟ ਲਾ ਕੇ ਤੇ ਚੁੱਲ੍ਹਾ ਟੈਕਸ ਦੀ ਥਾਂ ਤੇ ਫਾਈਲਾਂ ਜਮ੍ਹਾਂ ਕਰਾ ਦਿਓ। ਹੁਣ ਜੇ ਸਾਡੀ ਕੋਈ ਫਾਈਲ ਰਿਜੈਕਟ ਹੋਈ ਅਕਾਲੀ ਦਲ ਅੰਮ੍ਰਿਤਸਰ ਦੇ ਬੰਦੇ ਦੀ, ਅਸੀਂ ਸਰਕਾਰ ਦੀ ਨੱਕ 'ਚ ਦਮ ਕਰ ਦਿਆਂਗੇ।
ਜੀ।
ਅੱਜ ਅਸੀਂ ਇਸੇ ਕਰਕੇ ਆਏ ਵੀ ਸਾਡੇ ਕਿਸੇ ਬੰਦੇ ਨਾਲ ਧੱਕੇਸ਼ਾਹੀ ਨਾ ਹੋਵੇ। ਸਾਡੇ ਬਹੁਤ ਸਾਰੇ ਪਿੰਡਾਂ 'ਚ ਇੱਥੇ ਸਰਪੰਚ ਜਿਹੜੇ ਉਹ ਕਾਗਜ਼ ਭਰ ਰਹੇ ਨੇ, ਅਸੀਂ ਉਹਨਾਂ ਦੀ ਹਮਾਇਤ ਲਈ ਇੱਥੇ ਆਏ ਹਾਂ।
ਵੀਰ ਜੀ, ਜਿਵੇਂ ਅਕਾਲੀ ਤੇ ਕਾਂਗਰਸੀ ਹੈਗੇ ਨੇ, ਅੱਜ ਵਿਰੋਧ ਕਰਦੇ ਸੀ ਆਮ ਆਦਮੀ ਪਾਰਟੀ ਦਾ ਵੀ ਇਹਨਾਂ ਦਾ ਸਿਸਟਮ ਚੰਗਾ ਨਹੀਂ ਹੈਗਾ ਜੀ, ਅੱਜ ਰਿਸ਼ਵਤਖੋਰੀ ਤੇ ਅੱਜ ਜੰਦਰੇ ਲੱਗ ਗਏ ਹੈ, ਲੇਕਿਨ ਇਹਨਾਂ ਦੇ ਸਮੇਂ ਕਿਵੇਂ ਸੀ?
ਵੇਖੋ ਜੀ, ਪਿਛਲੀਆਂ ਸਰਕਾਰਾਂ ਦੇ ਪੈਰਾਂ ਤੇ ਪੈਰ ਧਰ ਰਹੇ ਨੇ।
ਹੂੰ
ਪਿਛਲੀਆਂ ਸਰਕਾਰਾਂ ਨੂੰ ਲੋਕਾਂ ਨੇ ਸਬਕ ਸਿਖਾਇਆ।
ਜੀ।
ਜੇ ਪਿਛਲੀਆਂ ਸਰਕਾਰਾਂ ਵਿੱਚ ਧੱਕੇਸ਼ਾਹੀ ਹੁੰਦੀ ਸੀ, ਹੁਣ ਵੀ ਧੱਕੇਸ਼ਾਹੀ ਹੁੰਦੀ ਹੈ।
ਬਿਲਕੁਲ।
ਪਿਛਲੀਆਂ ਸਰਕਾਰਾਂ ਨੂੰ ਲੋਕ ਜੁੱਤੀਆਂ ਮਾਰਦੇ ਸੀ ਤੇ ਇਹਨਾਂ ਨੂੰ ਡਾਂਗਾਂ ਮਾਰਨਗੇ, ਜਿਹੜਾ ਆਉਣ ਵਾਲਾ ਸਮਾਂ ਹੈ।
ਜੀ।
ਠੀਕ ਹੈ, ਅੱਜ ਸਰਪੰਚ ਬਣਾ ਲੈਣਗੇ, ਜਿੱਥੇ ਕਿਸੇ ਦੀਆਂ ਦਸ ਵੋਟਾਂ ਨੇ ਪਿੰਡ ਦੇ ਵਿੱਚ, ਉਹ ਬੰਦਾ ਸਰਪੰਚ ਬਣ ਰਿਹਾ ਹੈ।
ਜੀ।
ਜਿਹੜਾ ਨੱਬੇ ਪਰਸੈਂਟ ਵੋਟਾਂ ਵਾਲਾ ਉਹ ਅੱਜ ਘਰੇ ਬੈਠਾ ਹੈ।
ਜੀ।
ਸੋ ਆਉਣ ਵਾਲੇ ਸਮੇਂ ਵਿੱਚ ਜਿਹੜੇ ਨੱਬੇ ਪਰਸੈਂਟ ਲੋਕ ਇਹਨਾਂ ਤੋਂ ਨਾਰਾਜ਼ ਹੋਏ ਨੇ, ਜਿਹਨੇ ਨਿਰਾਸ਼ ਹੋ ਕੇ ਘਰੇ ਬੈਠੇ ਨੇ, ਉਹ ਇਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੇ।
ਵੀਰ ਜੀ, ਇੱਕ ਸਵਾਲ ਹੈਗਾ ਕਿ ਫਿਰੋਜ਼ਪੁਰ ਦੇ ਵਿੱਚ ਪੱਚੀ ਲੱਖ ਤੋਂ ਲੈ ਕੇ ਪੰਜਾਹ ਲੱਖ ਤੱਕ ਬੋਲੀ ਲੱਗੀ ਹੈਗੀ ਹੈ, ਲੇਕਿਨ ਜੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਦੋ ਕਰੋੜ ਦੀ ਬੋਲੀ ਲੱਗੀ ਹੈ। ਕੀ ਇਹ ਸਰਪੰਚੀ ਇੱਕ ਵਿਕਾਊ ਸਿਸਟਮ ਹੈ?
ਮੈਂ ਤੁਹਾਨੂੰ ਅੱਗੇ ਹੀ ਪਹਿਲਾਂ ਹੀ ਗੱਲ ਕਹੀਏ, ਬੋਲੀ ਲਾ ਕੇ ਸਰਪੰਚੀ ਲੈਣਾ ਇੱਕ ਸਿਰੇ ਦਾ ਭ੍ਰਿਸ਼ਟਾਚਾਰ ਹੈ ਤੇ ਲੋਕਾਂ ਤੋਂ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ ਉਹ ਖਤਮ ਕੀਤਾ ਜਾ ਰਿਹਾ, ਵੋਟ ਪਾਉਣ ਦਾ ਅਧਿਕਾਰ।
ਹਾਂ। ਹੂੰ
ਸੋ ਇਹ ਚੀਜ਼ ਨੂੰ ਜੇਕਰ ਸਰਕਾਰਾਂ ਨੱਥ ਨਹੀਂ ਪਾਉਂਦੀਆਂ ਤੇ ਜਿਹੜੀ ਸਰਮਾਏਦਾਰ ਹੈ ਉਹ ਤਾਂ ਸਰਪੰਚੀ ਲੈ ਜਾਏਗਾ।
ਹੂੰ
ਜਿਹੜਾ ਸਮਾਜ ਸੇਵੀ ਬੰਦਾ ਹੈ, ਜਿਹਦੇ ਕੋਲ ਪੈਸੇ ਨਹੀਂ ਹੈਗੇ, ਪਰ ਉਹਦੇ ਮਨ ਦੇ ਵਿੱਚ ਚਾਅ ਹੈ ਵੀ ਮੈਂ ਪਿੰਡ ਦਾ ਵਿਕਾਸ ਕਰਾਂ, ਪਿੰਡ ਦੀ ਵਿਕਾਸ ਵੱਲੇ ਧਿਆਨ ਦਿਆਂ, ਉਹ ਸਰਪੰਚੀ ਕਿਵੇਂ ਲਵੇਗਾ?
ਵੀਰ ਜੀ, ਜਿਵੇਂ ਪੱਚੀ ਲੱਖ ਜਾਂ ਪੰਜਾਹ ਲੱਖ ਰੁਪਏ ਦੇ ਕੇ ਅ, ਸਰਪੰਚੀ ਲੈ ਲਈ, ਫਿਰ ਉਹ ਪੈਸੇ ਪੂਰੇ ਕਰੇਗਾ?
ਵੇਖੋ ਜੀ, ਉਹ ਆਪਦੀ ਪੈਲੀ ਵੇਚੇਗਾ।
ਹੂੰ
ਜਿਹੜੇ ਸਰਕਾਰ ਦੇ ਹਾਲਾਤ ਨੇ, ਸਾਡੀ ਸਰਕਾਰ ਤਿੰਨ ਲੱਖ ਕਰੋੜ ਤੋਂ ਪਲੱਸ ਕਰਜ਼ਾਈ ਹੋ ਚੁੱਕੀ ਹੈ, ਗ੍ਰਾਂਟਾਂ ਕਿਸੇ ਨਹੀਂ ਦੇਣੀਆਂ।
ਜੀ।
ਜਿਹੜੇ ਲੋਕ ਸਰਪੰਚੀ ਤੇ ਪੈਸੇ ਲਾ ਲਾ ਕੇ ਤੇ ਸਰਪੰਚੀਆਂ ਲੈ ਰਹੇ ਨੇ, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹੋ ਜਿਹੇ ਕੰਮ ਤੋਂ ਦੂਰ ਰਹੋ।
ਜੀ।
ਇਹ ਸਰਕਾਰ ਕੋਲ ਧੇਲਾ ਨਹੀਂ ਦੇਣ ਨੂੰ ਹੈਗਾ ਪੈਸਾ ਜਿਹੜਾ ਤੁਹਾਨੂੰ ਦੇ ਦੇਗੀ।
ਜੀ।
ਤੇ ਤੁਸੀਂ ਖਾਣਾ ਖਾਣ ਦੀ ਜੇ ਸੋਚ ਕੇ ਬੰਦਾ ਜੇ ਪੱਚੀ ਲੱਖ ਲਾਉਂਦਾ ਤਾਂ ਸੋਚਦਾ ਮੈਂ ਪੰਜਾਹ ਲੱਖ ਬਣਾਵਾਂਗਾ। ਅਸੀਂ ਵਾਅਦੇ ਨਾਲ ਕਹਿੰਦੇ ਉਹਨਾਂ ਕੋਲ ਪੰਜ ਲੱਖ ਵੀ ਨਹੀਂ ਬਣਨਾ ਇਸ ਸਰਕਾਰ ਦੇ ਵਿੱਚ। ਤੇ ਕਿਰਪਾ ਕਰਕੇ ਲੋਕ ਵੀ ਸਿਆਣੇ ਹੋਣ ਤੇ ਲੋਕ ਇਹ ਜਿਹੜੀਆਂ ਡਰਾਮੇਬਾਜ਼ ਸਰਕਾਰਾਂ ਨੇ ਇਹਨਾਂ ਤੋਂ ਦੂਰ ਰਹਿਣ।
ਹੂੰ ਵੀਰ ਜੀ, ਜਿਸ ਤਰ੍ਹਾਂ ਗੱਲ ਕਰੀਏ ਜੀਰੇ ਦੀ, ਜੀਰੇ ਦੇ ਵਿੱਚ ਡਾਂਗਾਂ ਵੀ ਚੱਲੀਆਂ, ਗੋਲੀਆਂ ਵੀ ਚੱਲੀਆਂ, ਕੁਲਵੀਰ ਸਿੰਘ ਜੀਰਾ ਜ਼ਖਮੀ ਵੀ ਹੋਏ, ਸੋ ਉੱਥੋਂ ਦੇ ਸਿਸਟਮ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਉਹ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸੀ ਜਿਹੜਾ ਜੀਰੇ ਦੇ ਵਿੱਚ ਹੋਇਆ, ਕਿਸੇ ਵੀ ਪਾਰਟੀ ਦੇ ਨਾਲ ਹੋਇਆ ਹੋਵੇ, ਕਿਉਂਕਿ ਕੁਲਬੀਰ ਜੀਰਾ ਵੀ ਉੱਥੇ ਧੱਕੇਸ਼ਾਹੀਆਂ ਕਰਦਾ ਰਿਹਾ, ਅੱਜ ਉੱਥੇ ਨਰੇਸ਼ ਕਟਾਰੀਏ ਦਾ ਮੁੰਡਾ ਧੱਕੇਸ਼ਾਹੀਆਂ ਕਰ ਰਿਹਾ।
ਹੂੰ ਹੂੰ ਜੀ।
ਫਰਕ ਦੋਵਾਂ ਵਿੱਚ ਕੋਈ ਨਹੀਂ, ਪਰ ਅਸੀਂ ਇਹ ਕਹਿੰਦੇ ਆ ਵੀ ਜਿਹੜੀਆਂ ਧੱਕੇਸ਼ਾਹੀਆਂ ਨੇ ਇਹਨਾਂ ਨੂੰ ਠੱਲ ਕਿਵੇਂ ਪਵੇਗੀ?
ਹੂੰ
ਇਹ ਲੋਕਾਂ ਨੇ ਠੱਲ ਪਾਉਣੀ ਹੈ। ਲੋਕ ਸੋਚਣ, ਜਦੋਂ ਸਾਡੇ ਲੋਕ ਜਾਗ ਪਏ ਉਦੋਂ ਸਰਕਾਰਾਂ ਆਪਣੇ ਆਪ ਸਿਆਣੀਆਂ ਹੋ ਜਾਣਗੀਆਂ।
ਵੀਰ ਜੀ, ਇੱਕ ਸਵਾਲ ਹੈਗਾ, ਅਖੀਰਲਾ ਸਵਾਲ ਹੀ ਕਰਦਾ ਮੈਂ ਵੀ ਇਹ ਰੰਗਲਾ ਪੰਜਾਬ ਦੇ ਇੱਕ ਉਹਨਾਂ ਨੇ ਸੁਨੇਹਾ ਦਿੱਤਾ ਸੀਗਾ ਲੋਕਾਂ ਨੂੰ ਭਗਵੰਤ ਮਾਨ ਨੇ, ਤੇ ਲੱਗਦਾ ਰੰਗਲਾ ਪੰਜਾਬ?
ਵੇਖੋ ਜੀ, ਉਹ ਜਿਹੜਾ ਰੰਗਲਾ ਪੰਜਾਬ ਦਾ ਨਾਂ ਲੈਂਦੇ ਸੀ, ਉਹ ਤਾਂ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਵੀ ਲੋਕਾਂ ਨੂੰ ਕਹਿੰਦੇ ਸੀ ਵੀ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਦਿਆਂਗੇ।
ਜੀ।
ਤੇ ਹੁਣ ਜਿਹੋ ਜਿਹਾ ਰੰਗਲਾ ਪੰਜਾਬ ਦੇਣਾ ਸੀ, ਉਹ ਤਾਂ ਗੰਦਲਾ ਪੰਜਾਬ ਏ। ਅੱਜ ਜਿੰਨਾ ਗੰਦ ਇਸ ਸਰਕਾਰ ਦੇ ਵਿੱਚ ਪਿਆ ਹੈ, ਕਿਸੇ ਸਰਕਾਰ 'ਚ ਨਹੀਂ ਪਿਆ।
ਜੀ। ਹੂੰ
ਅਸੀਂ ਕਹਿੰਦੇ ਹਾਂ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਇਹਨਾਂ ਉਹਨਾਂ ਸਰਕਾਰਾਂ 'ਚ ਇੰਨਾ ਗੰਦ ਨਹੀਂ ਸੀ ਪਿਆ ਵੀ ਸੈਕਟਰੀ ਇਹਨਾਂ ਆਗੂਆਂ ਦੇ ਘਰ ਦੇ ਵਿੱਚ ਬੈਠਾ ਹੋਵੇ ਤੇ ਚੁੱਲ੍ਹਾ ਟੈਕਸ ਨਾ ਦੇਵੇ।
ਜੀ।
ਅਫਸਰਸ਼ਾਹੀ ਆਪਦੇ ਦਫ਼ਤਰ 'ਚ ਤਾਂ ਬਵੇ, ਆਪਦੇ ਦਫ਼ਤਰ 'ਚ ਬਹਿ ਕੇ ਕੰਮ ਕਰੇ, ਲੋਕਾਂ ਦੇ ਕੰਮ ਹੋਣ।
ਜੀ। ਜੀ।
ਜੇ ਦਫ਼ਤਰ ਹੀ ਨਹੀਂ ਬਹਿਣਾ ਸੈਕਟਰੀ ਨੇ ਤੇ ਫਿਰ ਸੈਕਟਰੀ ਰੱਖਿਆ ਕਿਉਂ ਹੈ?
ਹੂੰ
ਚੁੱਲ੍ਹਾ ਟੈਕਸ ਵਾਲਾ ਸਿਸਟਮ ਹੀ ਬੰਦ ਕਰ ਦੇਣਾ।
ਬਿਲਕੁਲ।
ਸੋ ਜਿਹੜਾ ਲੱਖ ਲੱਖ ਰੁਪਏ ਦੀ ਸਾਡੇ ਬੰਦਿਆਂ ਕੋਲ ਮੰਗ ਕੀਤੀ, ਅਸੀਂ ਇਹ ਸਾਰੀ ਚੀਜ਼ ਨੂੰ ਬਹੁਤ ਹਾਈ ਪੱਧਰ ਲੈਵਲ ਤੇ ਲੈ ਕੇ ਜਾਵਾਂਗੇ। ਜਿਹੜੇ ਚੁੱਲ੍ਹਾ ਟੈਕਸ ਲੋਕਾਂ ਨਹੀਂ ਦਿੱਤੇ ਗਏ, ਅਸੀਂ ਇਹਨਾਂ ਅਫਸਰਾਂ ਨੂੰ ਜੇ ਹਾਈ ਕੋਰਟ ਤੱਕ ਖਿੱਚਣਾ ਹੈ।
ਹੂੰ ਹੂੰ ਵੀਰ ਜੀ, ਅੱਜ ਲੱਗਦਾ ਤੁਹਾਨੂੰ ਅਖੀਰਲਾ ਦਿਨ ਹੈ ਨਾਮ ਜੀ ਜੀ ਦਾ, ਤੇ ਸ਼ਾਂਤੀਪੂਰਵਕ ਹੋਏਗਾ?
ਵੇਖੋ ਜੀ, ਜਿਹੜਾ ਹਾਲ ਹੈ ਉਹ ਤਾਂ ਸ਼ਾਂਤੀਪੂਰਨ ਨਹੀਂ ਲੱਗਦਾ, ਪਰ ਆਸ ਕਰਦੇ ਹਾਂ ਪ੍ਰਮਾਤਮਾ ਤੋਂ ਵੀ ਇਹ ਸੁੱਖੀ ਸਾਂਦੀ ਜਿਹੜਾ ਅੱਜ ਦਾ ਦਿਨ ਨਿਬੜ ਜਾਵੇ ਤੇ ਵੋਟਾਂ ਵੀ ਸ਼ਾਂਤੀ ਨਾਲ ਪੈ ਜਾਣ।
ਹੂੰ ਜੀ ਹਾਂਜੀ ਹਾਂਜੀ ਵੀਰ ਜੀ।
ਹਾਂਜੀ ਸਰ, ਬੇਨਤੀ ਹੈ ਵੀ ਸ਼ਾਨ ਨੇ ਬਹੁਤ ਜ਼ਿਆਦਾ ਚੁੱਲ੍ਹਾ ਟੈਕਸ ਦਿੱਤੇ ਨਹੀਂ ਜਾ ਰਹੇ। ਜਿਹੜਾ ਮੇਨ ਇਸ਼ੂ ਰੱਖਿਆ ਗਿਆ ਚੁੱਲ੍ਹੇ ਟੈਕਸ ਦਾ, ਤੇ ਫਿਰ ਉਹ ਕਿਉਂ ਨਹੀਂ ਉਹ ਆਮ ਜਨਤਾ ਲਈ ਇੱਕ ਹੀ ਹੋਣਾ ਚਾਹੀਦਾ ਨਾ ਕਿ ਜੇ ਜੇ ਕੋਈ ਪ- ਪੈਂਦਾ ਹੈ, ਉਹ ਜੀ ਹਰੇਕ ਲੀਡਰ ਦਾ ਫੋਨ ਕਰਾਉਂਦਾ ਪਿਆ।
ਬਿਲਕੁਲ।
ਜਿਹੜੇ ਉਹ ਲੀਡਰ ਦਾ ਫੋਨ ਕਰਾਉਂਦੇ ਨੇ ਜੀ, ਫਿਰ ਉਹਨੂੰ ਚੁੱਲ੍ਹਾ ਟੈਕਸ ਦਿੱਤਾ ਜਾਂਦਾ ਹੈ।
ਨਹੀਂ, ਮਿਲ ਕਿਵੇਂ ਰਿਹਾ ਚੁੱਲ੍ਹਾ ਟੈਕਸ?
ਇਹ ਜੀ ਉਹ ਦੂਜਾ ਫੋਨਾਂ ਤੇ ਮੇਰੇ ਸਿਫਾਰਸ਼ਾਂ ਤੇ ਉਹ ਵੀ ਚੱਲਦਾ ਜੀ, ਸਭ ਕੁਝ ਚੱਲਦਾ ਪਿਆ ਜੀ, ਪੈਸਾ ਚੱਲਦਾ ਪਿਆ, ਸ਼ਰੇਆਮ ਚੱਲਦਾ ਪਿਆ ਜੀ।
ਨਹੀਂ, ਕਹਿੰਦੇ ਹੋਰ ਵੀ ਕੋਈ ਚੱਲਦਾ ਹੈ। ਕਿੰਨਾ ਕਿੰਨਾ?
ਇਹ ਤਾਂ ਜੀ ਅਣਗਿਣਤੀ ਹੈ।
ਪਤਾ ਹੀ ਨਹੀਂਗਾ ਇਸ ਚੀਜ਼ ਦਾ ਕੋਈ।
ਅੱਛਾ, ਇਨਕੇ
ਇਹ ਇਹ ਨਹੀਂ ਇਸ਼ੂ ਰੱਖਦੇ ਅਸੀਂ ਵੀ ਪੰਜਾਹ ਹਜ਼ਾਰ, ਲੱਖ, ਪੰਜ, ਇਸ ਚੀਜ਼ ਦਾ ਨਹੀਂ ਕੁਝ ਵੀ ਕਿਹਾ ਜਾ ਸਕਦਾ।
ਤੁਸੀਂ ਵੀਰ ਜੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਸਰ, ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ।
ਸਾਂਝੇ ਹੋ?
ਅਸੀਂ ਤਾਂ ਸਾਂਝੇ ਬੰਦੇ ਆ, ਪਾਰਟੀ ਕੋਈ ਵੀ ਹੋਵੇ, ਪਰ ਧੱਕਾਸ਼ਾਹੀ ਕਿਸੇ ਪਬਲਿਕ ਨਾਲ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ।
ਚਲੋ, ਬਦਲਾਅ ਕਿਵੇਂ ਲੱਗਿਆ?
ਬਲਦਾ ਇਹ ਜਿਹੜਾ ਬਦਲਾਅ ਜੀ, ਇਹ ਇਹ ਜਿਹਨੂੰ ਕਹਿੰਦੇ ਨਾ ਗੰਗਲਾ ਪਾਣੀ, ਜਿਵੇਂ ਕਹਿੰਦੇ ਰੰਗਲਾ ਪੰਜਾਬ, ਇਹ ਜੀ ਗੰਗਲਾ ਹੋ ਗਿਆ।
ਹਾਂ ਹਾਂ ਨਾਮਜ਼ਦਗੀ ਦਾ ਜਿਹੜਾ ਅਖੀਰਲਾ ਦਿਨ ਹੈਗਾ ਪੰਜਾਬ ਦਾ, ਕਿਵੇਂ ਲੱਗਦਾ ਪੰਚਾਇਤੀ ਚੋਣ?
ਹਾਂਜੀ। ਇਹ ਪੰਚਾਇਤੀ ਚੋਣ ਆਪਾਂ ਵੇਖ ਰਹੇ ਹਾਂ, ਹਰ ਇੱਕ ਜਿਹੜਾ ਉਮੀਦਵਾਰ ਹੈ, ਕਿਉਂਕਿ ਉਹਨੂੰ ਡਰ ਇੰਨਾ ਪਿਆ ਮੇਰੀਆਂ ਫਾਈਲਾਂ ਨਾ ਖੋਹੀਆਂ ਜਾਣ। ਹਰ ਬੰਦਾ ਪੰਜਾਹ ਪੰਜਾਹ ਸੌ ਸੌ ਬੰਦਾ ਨਾਲ ਲੈ ਕੇ ਆਇਆ। ਕੋਈ ਭੈ ਹੀ ਇੰਨਾ ਬਣਾਤਾ ਇਨਕਲਾਬ ਦੇ ਨਾਂ ਤੇ, ਇਨਕਲਾਬ ਲਿਆਂਦਾ ਇਨਸਾਫ ਹੋਵੇਗਾ।
ਹੂੰ
ਇਨਸਾਫ ਦੀ ਥਾਂ ਤੇ ਜਿਹੜਾ ਵੱਡਾ ਬੜਾ ਵੱਡਾ ਨੁਕਸਾਨ ਸਾਡੇ ਪੰਜਾਬ ਦਾ ਹੋ ਰਿਹਾ, ਜਵਾਨੀ ਦਾ ਵੀ ਤੇ ਇਨਸਾਨੀਅਤ ਵੀ, ਤੇ ਜਿਹੜਾ ਲੋਕਤੰਤਰ ਉਹ ਤਾਂ ਬਿਲਕੁਲ ਹੀ ਖਤਮ ਹੋ ਰਿਹਾ ਜੀ।
ਓਕੇ।
ਹਾਂਜੀ।
ਸੋ ਦੋਸਤੋ, ਮੈਂ ਮਮਦੋਟ ਬਲਾਕ ਦੇ ਵਿੱਚ ਹੈਗਾ ਸੀਗਾ ਮੰਡੀ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਲੋਕ ਇੱਥੇ ਅ, ਫਾਈਲਾਂ ਭਰਨ ਦੇ ਵਾਸਤੇ ਲਾਈਨਾਂ ਕਤਾਰਾਂ ਦੇ ਵਿੱਚ ਲੱਗੇ ਹੋਏ ਹੈਗੇ ਨੇ। ਸੋ ਪੰਚਾਇਤੀ ਚੋਣਾਂ ਦਾ ਅੱਜ ਅਖੀਰਲਾ ਦਿਨ ਹੈਗਾ, ਜਿਸ ਤਰ੍ਹਾਂ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੁੰਦੇ ਨੇ ਪੂਰੇ ਪੰਜਾਬ ਦੇ ਵਿੱਚ। ਸੋ ਜਿਹੜਾ ਕਹਿੰਦੇ ਸਿਸਟਮ ਹੈ ਆਮ ਆਦਮੀ ਦਾ, ਬਦਲਾਅ ਕੀਤਾ ਸੀਗਾ, ਲੈ ਕੇ ਆਏ ਸੀਗੇ, ਸੋ ਉਹ ਬਦਲਾਅ ਜਿਹੜਾ ਕਹਿੰਦੇ ਚੰਗਾ ਹੋਇਆ। ਕਹਿੰਦੇ ਵੀ ਲੱਖ ਲੱਖ ਰੁਪਈਆ ਚੁੱਲ੍ਹਾ ਟੈਕਸ ਦੀ ਮੰਗ ਕੀਤੀ ਜਾ ਰਹੀ ਹੈਗੀ ਸੀ। ਮਾਰਕੀਟ ਕਮੇਟੀ ਮਮਦੋਟ ਦੀਆਂ ਤਸਵੀਰਾਂ ਵੇਖੀਆਂ, ਜਿੱਥੇ ਲੋਕਾਂ ਨੇ ਆਪਣੀ ਗੱਲਬਾਤ ਦੱਸੀ ਹੈਗੀ ਹੈ। ਕਈਆਂ ਦੀਆਂ ਫਾਈਲਾਂ ਖੋਹੀਆਂ ਗਈਆਂ, ਕਈਆਂ ਦੀਆਂ ਫਾਈਲਾਂ ਡਿੱਗ ਪਈਆਂ, ਲੇਕਿਨ ਫੇਰ ਵੀ ਇੱਥੇ ਲੋਕਾਂ ਦਾ ਸ਼ਾਂਤੀਪੂਰਵਕ ਜਿਹੜਾ ਫਾਈਲਾਂ ਜਮ੍ਹਾਂ ਕਰਾਉਣ ਦਾ ਕੰਮ ਕਾਰਿਆਕਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਤਸਵੀਰਾਂ ਤੁਸੀਂ ਦੇਖੀਆਂ ਨੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।